ਗੋਲਗੱਪੇ ਖਾਣ ਗਏ ਮੁੰਡੇ ਦੀ ਦੋਸਤਾਂ ਨੇ ਕੀਤੀ ਕੁੱਟਮਾਰ। ਅਧਮੋਇਆ ਕਰਕੇ ਸਣੇ ਮੋਟਰਸਾਈਕਲ ਸੜਕ ਤੇ ਸੁੱਟਿਆ। ਸੀਸੀਟੀਵੀ ਵਿੱਚ ਕੈਦ ਹੋਈ ਸਾਰੀ ਵਾਰਦਾਤ। ਛੋਟੀ ਜਿਹੀ ਗੱਲ ਤੇ ਹੋਈ ਤਕਰਾਰ ਤੇ ਵੱਧ ਗਿਆ ਕੰਮ। ਮੁੰਡਾ ਆਪਣੇ ਘਰ ਵਾਲਿਆਂ ਨੂੰ ਇਹ ਕਹਿ ਕੇ ਘਰੋਂ ਨਿਕਲਦਾ ਹੈ ਕਿ ਉਹ ਆਪਣੇ ਦੋਸਤਾਂ ਦੇ ਨਾਲ ਗੋਲਗੱਪੇ ਖਾਣ ਜਾ ਰਿਹਾ ਹੈ ਤੇ ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਦੋਸਤਾਂ ਦੇ ਘਰ ਜਾਂਦਾ ਹੈ ਤੇ ਛੋਟੀ ਜਿਹੀ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋ ਜਾਂਦੀ ਹੈ ਤੇ ਦੋਵੇਂ ਦੋਸਤ ਉਸ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਦੇ ਨੇ ਤੇ ਜਦੋਂ ਮੁੰਡੇ ਦੀ ਹਾਲਤ ਅਧਮੋਈ ਹੋ ਜਾਂਦੀ ਹੈ ਤਾਂ ਉਹ ਡਰ ਜਾਂਦੇ ਨੇ ਤੇ ਉਸ ਨੂੰ ਹਸਪਤਾਲ ਲਿਜਾਣ ਦੀ ਸੋਚਦੇ ਨੇ, ਲੇਕਿਨ ਰਸਤੇ ਵਿੱਚ ਉਹਨਾਂ ਨੂੰ ਫਿਰ ਲੱਗਦਾ ਹੈ ਕਿ ਉਹ ਬਚੇਗਾ ਨਹੀਂ ਤੇ ਉਹਨਾਂ ਦੇ ਗਲ ਪੈ ਜਾਏਗਾ, ਇਸ ਲਈ ਉਹ ਉਸ ਨੂੰ ਇੱਕ ਗਲੀ ਦੇ ਵਿੱਚ ਹੀ ਛੱਡ ਕੇ ਤੁਰ ਜਾਂਦੇ ਨੇ ਤੇ ਉਸ ਦਾ ਮੋਟਰਸਾਈਕਲ ਵੀ ਉਸ ਦੇ ਕੋਲ ਹੀ ਛੱਡ ਜਾਂਦੇ ਨੇ। ਇਸ ਤੋਂ ਬਾਅਦ ਜਦੋਂ ਮੁੰਡੇ ਦੇ ਘਰ ਵਾਲਿਆਂ ਨੂੰ ਰਾਤ ਨੂੰ ਪਤਾ ਲੱਗਦਾ ਹੈ ਕਿ ਇੱਕ ਥਾਂ ਦੇ ਉੱਪਰ ਕੋਈ ਮੁੰਡਾ ਡਿੱਗਿਆ ਪਿਆ ਹੈ, ਤਾਂ ਉਹ ਜਾ ਕੇ ਜਦੋਂ ਵੇਖਦੇ ਨੇ ਤਾਂ ਉਹ ਪਛਾਣ ਲੈਂਦੇ ਨੇ ਕਿ ਇਹ ਮੁੰਡਾ ਤਾਂ ਉਹਨਾਂ ਦਾ ਹੀ ਹੈ ਤੇ ਤੇ ਇਸ ਤੋਂ ਬਾਅਦ ਉਹ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਇਸ ਦਰਮਿਆਨ ਹੀ ਉਸ ਦੀ ਮੌਤ ਹੋ ਜਾਂਦੀ ਹੈ।
ਜਿਹੜੀ ਬਾਡੀ ਮਿਲੀ ਹੈ, ਇਹ ਰਾਤ ਦੀ ਗੱਲ ਹੈ ਤੇ ਪੁਲਿਸ ਨੇ ਪਰਿਵਾਰ ਨੂੰ ਰਾਤ ਇਤਲਾਹ ਕਰਤੀ ਸੀ। ਫਿਲਹਾਲ ਹੁਣ ਜੋ ਪੁਲਸੀਆ ਕਾਰਵਾਈ ਹੋ ਰਹੀ ਹੈ, ਪਰਿਵਾਰ ਦੇ ਬਿਆਨ ਲਿਖੇ ਜਾ ਰਹੇ, ਇੱਕ ਦੋਸ਼ੀ ਪੁਲਿਸ ਦੀ ਗ੍ਰਿਫਤ 'ਚ ਹੈ। ਉਸ ਤੋਂ ਬਾਅਦ ਦੇਖਦੇ ਹਾਂ ਵੀ ਜੋ ਵੀ ਬਣਦੀ ਕਾਰਵਾਈ ਹੋਏਗੀ ਤੁਹਾਨੂੰ ਦੱਸ।
ਸਰ, ਲਾਸ਼ ਕਿੱਦਾਂ ਮਿਲੀ ਤੇ ਕਿੱਦਾਂ ਇਤਲਾਹ ਮਿਲੀ ਲੋਕਾਂ ਵਾਸਤੇ ਨੂੰ?
ਦੋ ਬਾਈਕ ਸਵਾਰ ਇਸ ਲਾਸ਼ ਨੂੰ ਇੱਥੇ ਸੁੱਟ ਕੇ ਜਾਂਦੇ ਆ। ਕਾਫੀ ਦੇਰ ਤੱਕ ਤਾਂ ਲੋਕਾਂ ਨੂੰ ਐਂ ਲੱਗਦਾ ਕਿਉਂਕਿ ਠੇਕਾ ਨਾਲ ਹੈ ਵੀ ਸ਼ਾਇਦ ਇਹਨੇ ਕੋਈ ਸ਼ਰਾਬ ਸ਼ਰੂਬ ਪੀਤੀ ਹੋਣੀ ਹੈ, ਪਰ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ, ਪੁਲਿਸ ਪਰਿਵਾਰ ਨੂੰ ਦੱਸਦੀ ਹੈ ਵੀ ਇੱਦਾਂ ਕਰਕੇ ਵੀ ਤੁਹਾਡਾ ਜਿਹੜਾ ਬੱਚਾ ਇੱਥੇ ਮਿਲਿਆ ਹੈ। ਉਸ ਤੋਂ ਬਾਅਦ ਫਿਰ ਪਰਿਵਾਰ ਤੇ ਪੁਲਿਸ ਇਹਨੂੰ ਬੋਡੀ ਨੂੰ ਇਹਦੀ ਮੋਰਚਰੀ 'ਚ ਰਖਾਉਂਦੇ ਆ।
ਬ੍ਰਦਰ, ਡਾਬਾ ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ ਆ, ਬਾਪੂ ਮਾਰਕੀਟ ਨੀਅਰ ਪਿੱਪਲ ਵਾਲਾ ਚੌਂਕ। ਉੱਥੇ ਪੁਲਿਸ ਨੂੰ ਇਤਲਾਹ ਆਈ ਕਿ ਇੱਕ ਬੰਦਾ ਕੋਈ ਜ਼ਖਮੀ ਹਾਲਤ ਵਿੱਚ ਉੱਥੇ ਡਿੱਗਿਆ ਪਿਆ ਕਰੀਬ ਰਾਤ ਦਸ ਵਜੇ। ਪੁਲਿਸ ਦੇ ਸਾਡੇ ਉੱਥੇ ਮੌਕੇ 'ਤੇ ਡਿਊਟੀ ਅਫਸਰ ਪਹੁੰਚੇ ਤਾਂ ਉੱਥੇ ਮਿ- ਜਿਹੜਾ ਇੱਕ ਬੰਦਾ ਜ਼ਖਮੀ ਹਾਲਤ ਵਿੱਚ ਪਿਆ ਸੀ, ਕੋਲੇ ਉਹਦਾ ਫਾਦਰ ਸੀਗਾ, ਉਹਦਾ ਨਾਂ ਸੀ ਸ਼ਾਰਦਾ ਪ੍ਰਸ਼ਾਦ। ਉਹ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਬੰਦਾ ਡਿੱਗਿਆ ਪਿਆ, ਇਹਦਾ ਨਾਂ ਹੈਗਾ ਆ ਪ੍ਰਦੀਪ ਤਿਵਾੜੀ। ਤੇ ਉਹ ਆਪਣੇ ਉੱਥੋਂ ਪੁਲਿਸ ਨੇ ਉਹ ਬੰਦੇ ਮੁੰਡੇ ਨੂੰ ਚੁੱਕਿਆ ਤੇ ਉਹਦੇ ਫਾਦਰ ਨੇ ਉੱਥੋਂ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਤਾ। ਜਦੋਂ ਪੁਲਿਸ ਨੇ ਹੋਰ ਗੱਲ ਵੈਰੀਫਾਈ ਕੀਤੀ, ਅਸੀਂ ਆਪਣੀ ਮਾ- ਮਾਮਲਾ ਆਪਣੇ ਹਿਸਾਬ ਨਾਲ ਅਸੀਂ ਤਹਿਕੀਕਾਤ ਕੀਤਾ ਤਾਂ ਸ਼ਾਰਦਾ ਪ੍ਰਸ਼ਾਦ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਵੀ ਜਿਹੜਾ ਮੁੰਡਾ ਮਰਿਆ ਪ੍ਰਦੀਪ ਤਿਵਾੜੀ, ਇਹ ਕੱਲ੍ਹ ਸ਼ਾਮੀ ਕਰੀਬ ਪੰਜ ਕੁ ਵਜੇ ਆਪਣੇ ਘਰੇ ਇਹ ਗੱਲ ਕਹਿ ਕੇ ਗਿਆ ਸੀ ਕਿ ਮੈਂ ਘਰੋਂ ਕਿ ਵੀ ਮੈਂ ਗੋਲਗੱਪੇ ਖਾਣ ਚੱਲਿਆ।
ਅੱਠ ਸਾਢੇ ਅੱਠ ਵਜੇ ਤੱਕ ਉਹ ਘਰੇ ਆਇਆ ਨਹੀਂ ਤੇ ਉਹਦੇ ਮਾਂ-ਬਾਪ ਨੇ ਉਹਨੂੰ ਲੱਭਣਾ ਸ਼ੁਰੂ ਕੀਤਾ ਤੇ ਕੋਈ ਦਸ ਕੁ ਵਜੇ ਦੇ ਨੇੜੇ ਤੇੜੇ ਜਾ ਕੇ ਉਹਨੂੰ ਪਤਾ ਲੱਗ ਗਿਆ ਵੀ ਕਿ ਕੋਈ ਇੱਕ ਬੰਦਾ ਜ਼ਖਮੀ ਹਾਲਤ ਵਿੱਚ ਬਾਪੂ ਮਾਰਕੀਟ ਠੇਕੇ ਠੇਕੇ ਦੇ ਲਾਗੇ ਨਰਸਰੀ ਪੈਂਦੀ ਆ, ਉਹਦੇ ਕੋਲ ਡਿੱਗਿਆ ਪਿਆ, ਕੋਲ ਮੋਟਰਸਾਈਕਲ ਵੀ ਆ। ਉਹ ਉੱਥੇ ਗਏ, ਚਲੋ ਉਹਨਾਂ ਨੇ ਆਪਣਾ ਮੁੰਡਾ ਪਛਾਣ ਲਿਆ। ਉਹ ਮੁੰਡੇ ਨੇ ਆਪਣੇ ਮਾਂ-ਬਾਪ ਨੂੰ ਮਰਨ ਤੋਂ ਪਹਿਲਾਂ ਇਹ ਗੱਲ ਡਿਸਕਲੋਜ਼ ਕੀਤੀ ਕਿ ਉਹਦੇ ਦੋ ਦੋਸਤ ਨੇ, ਰਿੰਕੂ ਤੇ ਬਹਿਰਾ, ਇਹ ਦੋਨੇ ਹੈਗੇ ਆ ਸੁੰਦਰ ਨਗਰ ਡਾਬਾ ਦੇ ਰਹਿਣ ਵਾਲੇ। ਉਹ ਵੈਸੇ ਦੋਸਤੀ ਨਾਤੇ ਇਹਨਾਂ ਕੋਲੇ ਘਰੇ ਆ ਗਿਆ ਕਰੀਬ ਛੇ ਸਾਢੇ ਛੇ ਵਜੇ ਦੇ ਨੇੜੇ ਲਾ ਦਈਏ ਘਰੋਂ ਚੱਲ ਕੇ, ਤੇ ਉੱਥੇ ਘਰੇ ਇਹਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ। ਇਹਨਾਂ ਦੋਨਾਂ ਜਣਿਆਂ ਨੇ ਪ੍ਰਦੀਪ ਤਿਵਾੜੀ ਨੂੰ ਫੜ ਕੇ ਕੁੱਟਿਆ ਉੱਥੇ ਆਪਦੇ ਘਰੇ। ਜਦੋਂ ਅੱਧਮੋਇਆ ਹੋ ਗਿਆ ਤਾਂ ਉਹ ਇਹਨੂੰ ਚੱਕ ਕੇ ਟਿਕਾਣੇ ਲਾਉਣ ਦੀ ਖਾਤਰ ਕਿ ਵੀ ਜਾਂ ਲਾਰੀ ਘਰ ਤੋਂ ਦੂਰ ਸੁੱਟੇ ਗਈ ਜਾਂ ਇਹਦਾ ਇਹਨੂੰ ਵੈਸੇ ਤਾਂ ਉਹਨੂੰ ਪਤਾ ਹੀ ਲੱਗਿਆ ਸਾਨੂੰ ਕਿ ਉਹਨੂੰ ਇਲਾਜ ਕਰਾਉਣ ਲੈ ਕੇ ਜਾਣ ਦੀ ਤਿਆਰੀ ਸੀਗੀ। ਜਦੋਂ ਰਸਤੇ 'ਚ ਉਹਨਾਂ ਨੇ ਦੇਖਿਆ ਵੀ ਸਾਡੇ ਤੋਂ ਬਚਾਇਆ ਨਹੀਂ ਜਾਣਾ, ਤਾਂ ਉਹ ਇਹਨੂੰ ਬਾਪੂ ਮਾਰਕੀਟ ਦੇ ਕੋਲੇ ਸਿੱਟ ਕੇ ਫਰਾਰ ਹੋ ਗਏ।
ਮਾਮਲਾ ਲੁਧਿਆਣਾ ਦਾ ਹੈ, ਜਿੱਥੇ ਕਿ ਡਾਬਾ ਨਗਰ ਪੁਲਿਸ ਸਟੇਸ਼ਨ ਦੇ ਅਧੀਨ ਆਉਂਦੇ ਲੋਹਾਰਾ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ ਤੇ ਇਹ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋ ਗਈ ਹੈ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਜਦੋਂ ਖੰਗਾਲਿਆ ਤਾਂ ਦੋਵੇਂ ਮੁੰਡਿਆਂ ਦੀ ਸ਼ਨਾਖਤ ਵੀ ਪਰਿਵਾਰ ਵੱਲੋਂ ਕਰ ਲਈ ਗਈ ਹੈ। ਪੁਲਿਸ ਦੇ ਦੱਸਣ ਦੇ ਮੁਤਾਬਿਕ ਮੁੰਡੇ ਦੇ ਮਾਪਿਓ ਨੂੰ ਮੁੰਡੇ ਨੇ ਮਰਨ ਤੋਂ ਪਹਿਲਾਂ ਦੱਸਿਆ ਸੀ ਕਿ ਉਸਦੇ ਦੋਸਤਾਂ ਨੇ ਹੀ ਉਸ ਨੂੰ ਮਾਰਿਆ ਕੁੱਟਿਆ ਹੈ ਤੇ ਉਸ ਦੀ ਇਹ ਹਾਲਤ ਕੀਤੀ ਹੈ।
ਸਾਨੂੰ ਉਹ ਤੋਂ ਸੀਸੀਟੀਵੀ ਤੋਂ ਵੀ ਸਾਨੂੰ ਕਾਮਯਾਬੀ ਮਿਲ ਗਈ ਆ, ਇਹਨਾਂ ਦੋਨਾਂ ਦੀ ਸ਼ਨਾਖਤ ਹੋ ਗਈ ਆ ਤੇ ਇਹਦੇ ਜਿਹੜੇ ਫਾਦਰ ਨੇ ਮਰਨ ਵਾਲੇ ਦੇ, ਪ੍ਰਦੀਪ ਤਿਵਾੜੀ ਨੇ, ਉਹਨਾਂ ਨੇ ਦੋਨਾਂ ਦੀ ਸ਼ਨਾਖਤ ਕਰਤੀ ਕਿ ਇਹ ਜਿਹੜੇ ਦੋਨੇ ਮਾਰਨ ਵਾਲੇ ਆ, ਰਿੰਕੂ ਤੇ ਬਹਿਰਾ, ਇਹ ਮੇਰੇ ਬੇਟੇ ਦੇ ਦੋਸਤ ਨੇ ਪੁਰਾਣੇ, ਅੱਗੇ ਵੀ ਮੇਰਾ ਬੇਟਾ ਮਿਲਣ ਖਾਤਰ ਇਹਨਾਂ ਘਰ ਚਲੇ ਜਾਂਦਾ। ਮਤਲਬ ਕੁੱਲ ਮਿਲਾ ਕੇ ਰਿੰਕੂ ਤੇ ਬਹਿਰਾ ਨੇ ਆਪਣੇ ਦੋਸਤ ਦੇ ਘਰੇ ਆਉਣ ਤੇ ਕਿਸੇ ਮਾੜੀ ਜਿਹੀ ਗੱਲ ਤੇ ਤਕਰਾਰ ਹੋਣ ਤੋਂ ਬਾਅਦ ਉਹਨੂੰ ਕੁੱਟਿਆ ਫੜ ਕੇ। ਜਦੋਂ ਵਿਚਾਰਾ ਅਧਮੋਇਆ ਹੋਇਆ, ਉਹਨੂੰ ਹਸਪਤਾਲ ਦੇ ਬਹਾਨੇ ਘਰੋਂ ਲੈ ਕੇ ਤੁਰ ਗਏ। ਰਸਤੇ ਜਦੋਂ ਅਧਮੋਇਆ ਹੋਏ ਹੋ ਗਿਆ ਤਾਂ ਉਹਨੂੰ ਸਿੱਟ ਕੇ ਭੱਜ ਗਏ ਤੇ ਉਹ ਵਿਚਾਰੇ ਦੀ ਬਾਅਦ ਡੈਥ ਹੋ ਗਈ। ਉਹਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਰਿੰਕੂ ਅਸੀਂ ਰਿੰਕੂ ਨੂੰ ਕਾਬੂ ਕਰ ਲਿਆ। ਮੁਕੱਦਮਾ ਅਸੀਂ ਮ- ਕਤਲ ਦੇ ਜਿਹੜਾ ਕਲਪੇਬਲ ਹੋਮੀਸਾਈਡ ਹੁੰਦਾ ਜਿਹਨੂੰ ਕਹਿ ਦਿੰਦੇ ਆ, ਉਹਦਾ ਅਸੀਂ ਦਰਜ ਕਰ ਲਿਆ ਵਾ ਔਰ ਰਿੰਕੂ ਨੂੰ ਅਸੀਂ ਕਾਬੂ ਕਰ ਲਿਆ। ਕੋਸ਼ਿਸ਼ ਜਾਰੀ ਆ ਉਹਦੀ, ਅਸੀਂ ਆਫਟਰ ਕੋਸ਼ਿਸ਼ ਤੋਂ ਬਾਅਦ ਉਹਦੀ ਅਰੈਸਟ ਪਾ ਦਿੱਤੀ ਜਾਣੀ।
ਫਿਲਹਾਲ ਪੁਲਿਸ ਵੱਲੋਂ ਇੱਕ ਮੁੰਡੇ ਨੂੰ ਤਾਂ ਗ੍ਰਿਫਤਾਰ ਕਰ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਲੇਕਿਨ ਦੂਜੇ ਦੀ ਅਜੇ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਲੇਕਿਨ ਇਹ ਵੇਖਣਾ ਹੋਵੇਗਾ ਕਿ ਪੁਲਿਸ ਕਦੋਂ ਉਸ ਮੁੰਡੇ ਤੱਕ ਪਹੁੰਚਦੀ ਹੈ ਤੇ ਮ੍ਰਿਤਕ ਮੁੰਡੇ ਦੇ ਪਰਿਵਾਰ ਨੂੰ ਕਦੋਂ ਇਨਸਾਫ ਮਿਲਦਾ ਹੈ। Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।